ਮੈਂ ਥੋੜਾ ਲੇਟ ਆਇਆ ਸੀ, ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੈਗਾ।
ਪਰ ਪੱਗਾਂ ਪੁੱਗਾਂ ਤੇ ਬਹੁਤ ਲੱਥੀਆਂ।
ਇਹ ਜੀ ਅ, ਅ, ਜਿਹੜੇ ਦੂਸਰੀ ਧਿਰ ਹੈਗੀ ਹੈ, ਉਹ ਐਲੀਗੇਸ਼ਨ ਲਗਾ ਰਹੀ ਹੈ। ਅਸੀਂ ਬਿਲਕੁਲ ਇਹਨੂੰ ਵੈਰੀਫਾਈ ਕਰਾਂਗੇ ਜੇ ਕੁਝ ਹੋਇਆ ਤਾਂ। ਸਾਰੇ ਤੁਸੀਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਮੇਰਾ ਗੱਲ ਸੁਣੋ।
ਸਵਾਲ ਲੈ ਲਓ ਜੀ, ਸਵਾਲ ਲੈ ਲਓ ਪਲੀਜ਼, ਸਵਾਲ ਲੈ ਲਓ।
ਮੈਂ ਮੈਂ
ਪਿਸਟਲ ਕੱਢਦੇ ਰਹੇ ਨਜ਼ਰ ਆਏ, ਵੀਡੀਓ ਦੇ ਵਿੱਚ ਕੈਦ ਵੀ ਆ, ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਮੈਂ ਦੇਖੋ ਜੀ ਇੱਥੇ ਹੀ ਖੜਾ ਹੈਗਾ, ਜੇ ਕੋਈ ਇਦਾਂ ਦੀ ਗੱਲ ਹੈਗੀ ਅਸੀਂ ਇਹਨੂੰ ਵੈਰੀਫਾਈ ਕਰਾਂਗੇ। ਨੋਮੀਨੇਸ਼ਨ ਹੈ ਉਹ ਕੰਪਲੀਟ ਹੋ ਚੁੱਕੀ ਹੈ ਤੇ ਮੈਂ ਥੋੜਾ ਲੇਟ ਆਇਆ ਸੀ, ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੈਗਾ। ਲੋਕਾਂ ਨੇ ਜਿਨ੍ਹਾਂ ਨੇ ਭਰਨੇ ਸੀਗੇ, ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਰਮ ਜਿਹੜੇ ਹੈਗੇ ਭਰ ਲਏ।
ਪਰ ਪੱਗਾਂ ਪੁੱਗਾਂ ਤੇ ਬਹੁਤ ਲੱਥੀਆਂ ਇੱਥੇ।
ਇਹ ਜੀ ਅ, ਅ, ਜਿਹੜੇ ਦੂਸਰੀ ਧਿਰ ਹੈਗੀ ਹੈ, ਉਹ ਐਲੀਗੇਸ਼ਨ ਲਗਾ ਰਹੀ ਹੈ। ਅਸੀਂ ਬਿਲਕੁਲ ਇਹਨੂੰ ਵੈਰੀਫਾਈ ਕਰਾਂਗੇ ਜੇ ਕੁਝ ਹੋਇਆ ਇੱਦਾਂ ਦਾ।
ਕੈਮਰਿਆਂ 'ਚ ਕੈਦ ਹੈ ਸਰ, ਪੱਗਾਂ ਲੱਥੀਆਂ ਨੇ ਔਰ
ਹਾਂਜੀ ਬਿਲਕੁਲ, ਮੈਂ ਤਾਂ ਕਹਿ ਰਿਹਾ ਇਹਨੂੰ ਵੈਰੀਫਾਈ ਕਰਾਂਗੇ ਜੀ, ਜੇ ਕੁਝ ਹੋਇਆ ਤਾਂ ਬਿਲਕੁਲ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਵੀ ਕਰਾਂਗੇ।
ਵੱਡੀ ਗੱਲ ਆ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਦੋਵੇਂ ਧਿਰਾਂ ਆਹਮਣੇ ਸਾਹਮਣੇ ਉਸ ਲੈਵਲ ਦੀ ਗੰਦੀ ਗਾਲੀ ਗਲੋਚ, ਜਿੱਥੇ ਲੇਡੀਜ਼ ਇੰਨੀਆਂ ਮੌਜੂਦ ਆ, ਦੋਵੇਂ ਧਿਰਾਂ ਵੱਲੋਂ ਕੀਤੀ।
ਦੇਖੋ ਜੀ, ਤੁਹਾਨੂੰ ਪਤਾ ਹੈ ਨੋਮੀਨੇਸ਼ਨ ਸੈਂਟਰ ਹੈਗੀ ਹੈ, ਬਿਲਕੁਲ ਦੋ ਧਿਰਾਂ ਇੱਥੇ ਆਈਆਂ ਹੈਗੀਆਂ ਤੇ ਬਿਲਕੁਲ ਪੀਸਫੁਲੀ ਸਾਰਾ ਕੁਝ ਹੋਇਆ। ਇੱਕ ਧਿਰ ਉੱਧਰ ਖੜੀ ਹੈਗੀ ਹੈ ਤੇ ਦੂਜੀ ਧਿਰ ਬਾਹਰ ਹੈਗੀ ਹੈ।
ਵਿਰੋਧੀ ਧਿਰ ਵੱਲੋਂ
ਪਰ ਐਸਐਸਪੀ ਸਾਹਿਬ ਮੂਕ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ ਆਮ ਆਦਮੀ ਪਾਰਟੀ ਦੇ ਕੁਝ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੇ ਸਾਰੇ ਤੁਸੀਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਮੇਰਾ ਗੱਲ ਸੁਣੋ।
ਮੇਰੀ ਤੁਸੀਂ ਗੱਲ ਸਵਾਲ ਲੈ ਲਓ ਜੀ, ਸਵਾਲ ਲੈ ਲਓ ਪਲੀਜ਼, ਸਵਾਲ ਲੈ ਲਓ।
ਮੈਂ ਮੈਂ
ਪਿਸਟਲ ਕੱਢਦੇ ਰਹੇ ਨਜ਼ਰ ਆਏ, ਵੀਡੀਓ ਦੇ ਵਿੱਚ ਕੈਦ ਵੀ ਆ, ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਮੈਂ ਦੇਖੋ ਜੀ ਇੱਥੇ ਹੀ ਖੜਾ ਹੈਗਾ, ਜੇ ਕੋਈ ਇਦਾਂ ਦੀ ਗੱਲ ਹੈਗੀ ਅਸੀਂ ਉਹਨੂੰ ਵੈਰੀਫਾਈ ਕਰਾਂਗੇ। ਮੈਂ ਤਾਂ ਕਹਿ ਰਿਹਾ ਹੈਗਾ ਮੈਂ ਇੱਥੇ ਖੜਾ, ਬਿਲਕੁਲ ਸਿਚੁਏਸ਼ਨ ਪੀਸਫੁਲ ਹੈ। ਤੁਸੀਂ ਘੁਮਾ ਲਓ ਕੈਮਰਾ ਸਾਰੇ ਪਾਸੇ, ਜੇ ਕੋਈ ਇਦਾਂ ਦੀ ਗੱਲ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਅਸੀਂ ਵੈਰੀਫਾਈ ਕਰਾਂਗੇ ਇਹਨੂੰ।
ਹੂੰ।
ਸਾਨੂੰ ਕੁਝ ਲੱਗੇਗਾ ਇਦਾਂ ਦਾ ਜਿਹੜਾ ਕਿ ਇੱਥੇ ਅਲਾਉਡ ਨਹੀਂ ਸੀਗਾ, ਅਸੀਂ ਕਾਰਵਾਈ ਕਰਾਂਗੇ ਅਕੋਰਡਿੰਗਲੀ।
ਅਸੀਂ ਤੁਹਾਨੂੰ ਵੀਡੀਓ ਦੇ ਦਾਂਗੇ ਜੀ,
ਹਾਂਜੀ ਹਾਂ ਬਿਲਕੁਲ, ਤੁਸੀਂ ਐਪਲੀਕੇਸ਼ਨ ਦਿਓ, ਜਿਹੜੇ ਵੀ ਕੰਪਲੇਂਟ ਕਰਨਾ ਚਾਹੁੰਦੇ ਐਪਲੀਕੇਸ਼ਨ ਦਿਓ, ਅਸੀਂ ਵੈਰੀਫਾਈ ਕਰਾਂਗੇ।
ਕਿਉਂਕਿ ਸ਼ਰੇਆਮ ਪੁਲਿਸ ਨੂੰ ਆਰਡਰ ਵੀ ਹੁੰਦੇ ਰਹੇ, ਗਾਲੀ ਗਲੋਚ ਹੁੰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕਾਰਵਾਈ ਕੀਤੀ।
ਜਦੋਂ ਤੋਂ ਦੇਖੋ ਜੀ ਮੈਂ ਇੱਥੇ ਆਇਆ, ਤੁਸੀਂ ਪਿੱਛੇ ਕੈਮਰਾ ਵੀ ਘੁਮਾ ਲਓ, ਬਿਲਕੁਲ ਸ਼ਾਂਤ ਹੈਗੀ ਸਥਿਤੀ। ਸਾਨੂੰ ਕੋਈ ਵੀ ਕੰਪਲੇਂਟ ਆਏਗੀ, ਉਸ ਨੂੰ ਬਿਲਕੁਲ ਅਕੋਰਡਿੰਗ ਟੂ ਲਾਅ ਉਹਦੇ ਤੇ ਵੈਰੀਫਾਈ ਕਰਾਂਗੇ।
ਪਰ ਸਰ ਇੰਨੀ ਫੋਰਸ ਹੋਣ ਦੇ ਬਾਵਜੂਦ ਇੰਨੀ ਮਤਲਬ ਜਿਹੜੇ ਆਪਸ 'ਚ
ਉਹ ਤਾਂ ਹੁਣ ਦੇਖੋ ਜੀ ਨੋਮੀਨੇਸ਼ਨ ਸੈਂਟਰ ਹੈਗਾ, ਜੇ ਫੋਰਸ ਸੀਗੀ ਤਾਂ ਹੀ ਤਾਂ ਸਾਰਾ ਕੁਝ ਪੀਸਫੁਲੀ ਨਿਬੜਿਆ ਹੈਗਾ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੈਗੇ ਹੋ, ਅਸੀਂ ਵੈਰੀਫਾਈ ਕਰਾਂਗੇ।
ਡਰ ਦਾ ਮਾਹੌਲ ਇੰਨਾ ਡਰ ਦਾ ਮਾਹੌਲ ਇੰਨਾ ਸੀ ਕਿ ਤੁਹਾਨੂੰ ਨੋਮੀਨੇਸ਼ਨ ਭਰਵਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਜਾਣਾ ਪਿਆ।
ਸਰ ਦੇਖ
ਨਹੀਂ ਦੇਖੋ ਜੀ, ਮੇਰਾ ਆਪਣਾ ਸਾਡਾ ਤਾਂ ਏਰੀਆ ਹੈਗਾ, ਅਸੀਂ ਬਿਲਕੁਲ ਜਿਹੜਾ ਪੁਲਿਸ ਨੇ ਆਪਣਾ ਫਰਜ਼ ਨਿਭਾਇਆ ਹੈਗਾ ਤੇ ਬਿਲਕੁਲ ਅ, ਜਿਹੜਾ ਵੀ ਨੋਮੀਨੇਸ਼ਨ ਜਿਹਨੇ ਭਰਨੇ ਸੀ ਉਹਨੇ ਭਰੇ ਹੈਗੇ।
ਬਸ ਥੋੜਾ ਪਿੱਛੇ ਚਿਹਰਾ ਕਰ।
ਜਿਹੜੀਆਂ ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ।
ਕੋਈ ਸ਼ਿਕਾਇਤ ਦਰਜ ਕਰਾਈ ਗਈ ਉਹਨਾਂ ਵੱਲੋਂ?
ਹਾਂ ਹਾਂਜੀ, ਹਜੇ ਸਾਨੂੰ ਵੈਸੇ ਮੈਨੂੰ ਵਰਬਲੀ ਪਤਾ ਲੱਗਿਆ ਸੀ, ਬਟ ਲਿਖਤੀ ਹਜੇ ਸਾਡੇ ਕੋਲ ਕੋਈ ਸ਼ਿਕਾਇਤ
ਕੋਈ ਉਹਨਾਂ ਨੇ ਕਿਹਾ ਕਿ ਅਸੀਂ ਕਾਂਗਰਸ ਪਾਰਟੀ ਕਹਿ ਰਹੀ ਕਿ ਅਸੀਂ ਜਿੰਨੀ ਦੇਰ ਸਾਡੀ ਸ਼ਿਕਾਇਤ ਦਰਜ ਨਹੀਂ ਹੁੰਦੀ ਇਹ ਧਰਨੇ ਤੋਂ ਬਾਹਰ।
ਨਹੀਂ। ਮੈਂ ਤਾਂ ਕਹਿ ਰਿਹਾ ਜੀ ਕੰਪਲੇਂਟ ਸਾਨੂੰ ਆਏਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ।
ਬਾਬਾ ਨਾਨਕ ਦੇ ਐਸਡੀਐਮ ਦਫ਼ਤਰ ਵਿਖੇ ਮਾਹੌਲ ਉਸ ਵੇਲੇ ਤਣਾਅਪੂਰਵਕ ਹੋ ਗਿਆ ਜਦੋਂ ਮੈਂਬਰ ਆਫ ਪਾਰਲੀਮੈਂਟ ਅਤੇ ਕਾਂਗਰਸ ਦੇ ਵੱਡੇ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਦੇ ਸੁਪੁੱਤਰ ਉਦੈਵੀਰ ਸਿੰਘ ਰੰਧਾਵਾ ਆਪਣੇ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਵਾਉਣ ਆਏ। ਜਿੱਦਾਂ ਹੀ ਉਹ ਦਾਖਲ ਕਰਵਾਉਣ ਜਾਂਦੇ ਨੇ ਤਾਂ ਅਚਾਨਕ ਅੰਦਰ ਐਸਡੀਐਮ ਦਫ਼ਤਰ ਵਿਖੇ ਕੀ ਮਾਹੌਲ ਬਣਦਾ ਹੈ, ਇਸ ਦਾ ਤਾਂ ਨਹੀਂ ਪਤਾ ਲੱਗਾ, ਲੇਕਿਨ ਬਾਹਰ ਇੱਕਦਮ ਹਫੜਾ ਦਫੜੀ ਮਚ ਗਈ। ਜਦੋਂ ਸਮਰਥਕ ਕਾਂਗਰਸ ਦੇ ਬਾਹਰ ਨੂੰ ਆਉਂਦੇ ਨੇ ਤਾਂ ਦੇਖਿਆ ਗਿਆ ਕਿ ਕੁਝ ਲੋਕਾਂ ਦੀਆਂ ਪੱਗਾਂ ਨਹੀਂ ਸਿਰ ਤੇ ਸਨ ਔਰ ਇਸ ਦੇ ਨਾਲ ਨਾਲ ਜਿਹੜਾ ਧੱਕਾ ਮੁੱਕੀ ਚੱਲ ਰਿਹਾ ਸੀ, ਘਸੁੰਨ ਚੱਲਦੇ ਪਏ ਸੀ, ਗਾਲੀ ਗਲੋਚ ਚੱਲਦਾ ਪਿਆ ਸੀ। ਦੇਖਿਆ ਗਿਆ ਤਾਂ ਦੋ ਕਾਂਗਰਸੀ ਉਮੀਦਵਾਰਾਂ ਦੀਆਂ ਪੱਗਾਂ ਵੀ ਲੱਥੀਆਂ। ਇੱਕ ਪਾਸੇ ਤਾਂ ਕਾਂਗਰਸੀ ਜਿਹੜੇ ਸਮਰਥਕ ਨੇ ਉਹ ਇੱਕ ਪਾਸੇ ਨਾਅਰੇਬਾਜ਼ੀ ਕਰ ਰਹੇ ਆ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਲੋਕ ਬੈਠੇ ਹੋਏ ਨੇ। ਮਾਹੌਲ ਪੂਰੀ ਤਰ੍ਹਾਂ ਨਾਲ ਤਣਾਅਪੂਰਵਕ ਹੋਇਆ ਦਾ ਹੈ ਔਰ ਇੱਕ ਪਾਸੇ ਪੁਲਿਸ ਜਿਹੜੀ ਹੈ ਵਿੱਚ ਵਿਚਾਲੇ ਖੜੀ ਹੈ ਕਿ ਦੋਵਾਂ ਪਾਸਿਓਂ ਹੁਣ ਕਿਤੇ ਕਲੈਸ਼ ਨਾ ਹੋ ਜਾਵੇ। ਸੋ ਮਾਹੌਲ ਤਣਾਅਪੂਰਵਕ ਹੋਇਆ, ਪੱਗਾਂ ਲੱਥੀਆਂ, ਗਾਲੀ ਗਲੋਚ ਚੱਲਿਆ, ਘਸੁੰਨ ਮੁੱਕੀ ਚੱਲਿਆ। ਗੁਰਦੀਪ ਸਿੰਘ ਰੰਧਾਵਾ ਜਿਹੜੇ ਕਿ ਵਿਧਾਇਕ ਨੇ ਡੇਰਾ ਬਾਬਾ ਨਾਨਕ ਤੋਂ, ਉਸ ਉਹ ਵੀ ਇਸੇ ਜਗ੍ਹਾ ਤੇ ਮੌਜੂਦ ਨੇ ਔਰ ਸੁਖਜਿੰਦਰ ਸਿੰਘ ਰੰਧਾਵਾ ਦੇ ਸੁਪੁੱਤਰ ਉਦੈਵੀਰ ਸਿੰਘ ਰੰਧਾਵਾ ਜਿਹੜੇ ਨੇ ਉਹ ਵੀ ਆਪਣੇ ਸਾਥੀਆਂ ਨਾਲ ਮੌਜੂਦ ਆ। ਮਾਹੌਲ ਤਣਾਅਪੂਰਵਕ ਬਣਿਆ ਹੋਇਆ। ਦੇਖਣ ਵਾਲੀ ਗੱਲ ਹੈ ਕਿ ਹੁਣ ਅਗਲਾ ਮਾਹੌਲ ਕੀ ਬਣਦਾ ਹੈ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Spokesman ਟੀਵੀ, Dera Baba Nanak.